ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦੇਈਏ ਕਿ ਦੀਨਾਨਗਰ ਦੇ ਵਿੱਚ ਡੀਡੇ ਦੇ ਵਿੱਚ ਜਿਹੜਾ ਹੈ ਇੱਕ ਵਾਰੀ ਫੇਰ ਤੋਂ ਜਿਹੜੀ ਏ ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਕਾਰਵਾਈ ਪਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਇਹ ਲੰਬੇ ਸਮੇਂ ਤੋਂ ਜਿਹੜਾ ਆ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ ਆ। ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜਿੰਨੇ ਵੀ NDPS ਦੇ ਪਰਚੇ ਨੇ, ਉਹਨਾਂ ਨੂੰ ਖੰਗਾਲਦੇ ਹੋਏ ਵੱਡੀਆਂ ਕਾਰਵਾਈਆਂ ਪਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਡੀਡੇ ਦੇ ਵਿੱਚ ਇੱਕ ਵਾਰੀ ਫੇਰ ਇੱਕ ਵੱਡੀ ਕਾਰਵਾਈ ਪਾਉਂਦੇ ਹੋਏ ਜਿਹੜਾ ਆ ਉਹ ਪੀਲੇ ਪੰਜੇ ਨੂੰ ਫੇਰ ਦਿੱਤਾ ਗਿਆ ਆ ਚੰਗੀ ਭਲੀ ਕੋਠੀ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਲੋਕਾਂ ਨੇ ਵੀ ਇਹ ਇਮਾਰਤਾਂ ਜਾਂ ਮਹਿਲ ਮਾੜੀਆਂ ਖੜੀਆਂ ਕੀਤੀਆਂ ਨੇ ਨਸ਼ੇ ਨੂੰ ਵੇਚ-ਵੇਚ ਕੇ, ਨਸ਼ੇ ਦੇ ਸੌਦਾਗਰਾਂ ਦੀਆਂ ਕੋਠੀਆਂ ਤੇ ਮਹਿਲਾਂ ਦੇ ਉੱਤੇ ਪੀਲੇ ਪੰਜੇ ਦਾ ਜ਼ੋਰ ਚੱਲਦਾ ਪਿਛਲੇ ਕਈ ਮਹੀਨਿਆਂ ਤੋਂ ਨਜ਼ਰ ਆ ਰਿਹਾ ਆ। ਲਗਾਤਾਰ ਪੀਲਾ ਪੰਜਾ ਫਿਰਦਾ ਹੋਇਆ ਤੁਸੀਂ ਦੇਖਦੇ ਪਏ ਹੋ। ਚੰਗੀ ਭਲੀ ਕੋਠੀ ਨੂੰ ਜਿਹੜਾ ਆ ਢਹਿ ਢੇਰੀ ਕਰਕੇ ਨਸਤਾ ਨਾਬੂਦ ਕਰ ਦਿੱਤਾ ਗਿਆ ਆ, ਇਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ SSP ਨੇ ਦੱਸਿਆ ਕਿ ਜਿੰਨੇ ਵੀ NDPS ਦੇ ਕੇਸ ਨੇ, ਉਹਨਾਂ ਨੂੰ ਹੌਲੀ-ਹੌਲੀ ਖੰਗਾਲਿਆ ਜਾ ਰਿਹਾ ਤੇ ਜਿਹੜਾ ਵੀ ਦੋਸ਼ੀ ਪਾਇਆ ਜਾ ਰਿਹਾ, ਉਹਦੀ ਪ੍ਰਾਪਰਟੀ ਨੂੰ ਜਾਂ ਤਾਂ ਸੀਜ਼ ਕੀਤਾ ਜਾਂਦਾ ਆ ਜਾਂ ਫਿਰ ਢਹਿ ਢੇਰੀ ਕਰ ਦਿੱਤਾ ਜਾਣ ਡਿਆ ਆ। ਉਸੇ ਤਰ੍ਹਾਂ ਹੀ ਡੀਡੇ ਦੇ ਵਿੱਚ ਵੀ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਇੱਕ ਵਾਰੀ ਫੇਰ ਤੋਂ ਜਿਹੜਾ ਆ ਪੀਲੇ ਪੰਜੇ ਦਾ ਅਸਰ ਦੇਖਣ ਨੂੰ ਮਿਲਿਆ, ਜਿੱਥੇ ਕਿ ਯੁੱਧ ਨਸ਼ੇ ਵਿਰੁੱਧ ਦੇ ਤਹਿਤ NDPS ਦੇ ਪਰਚਿਆਂ ਦੇ ਅਧੀਨ ਆਉਂਦੇ ਜਿਹੜੀ ਇਹ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਆਓ ਸੁਣਦੇ ਆ SSP ਨੇ ਕੀ ਕਿਹਾ ਤੇ ਉਸ ਤੋਂ ਬਾਅਦ ਦੇਖਦੇ ਆ ਇਹ ਸਾਰੀਆਂ ਤਸਵੀਰਾਂ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਜਿਹੜਾ ਹੈਗਾ ਗਵਰਨਮੈਂਟ ਆਫ ਪੰਜਾਬ ਵੱਲੋਂ ਜਿਹੜਾ ਹੈਗਾ ਅੱਜ ਇੱਥੇ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ, ਜਿਹਦੇ ਚ ਡੈਮੋਲੀਸ਼ਨ ਦੀ ਪ੍ਰੋਸੀਜਰ ਹੈਗਾ ਉਹ ਅਮਲ ਵਿੱਚ ਲਿਆਇਆ ਜਾ ਰਿਹਾ ਹੈ, ਜਿਹਦੇ ਚ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਲਾਅ ਐਂਡ ਆਰਡਰ ਸਥਿਤੀ ਨੂੰ ਬਰਕਰਾਰ ਕਰਨ ਵਾਸਤੇ ਹੈਗੀ।
ਭਾਜੀ, ਨੀਚੇ ਕਰੋ ਆਈਡੀ ਇੱਕ ਮਿੰਟ।
ਜਦੋਂ ਅਸੀਂ ਇਹਨਾਂ ਦੀ ਜਦੋਂ ਡਿਟੇਲ ਜਿਹੜੀ ਨਿਕਾਲੀ ਹੈ ਤਾਂ ਇਹਦੇ ਚ ਜਿਹੜਾ ਹੈਗਾ ਜਿਹੜਾ ਇਹਦਾ ਘਰ ਹੈਗਾ, ਇਹਦਾ ਨਾਮ ਗੌਰਵ ਹੈਗਾ। ਇਹਦੇ ਚ ਪੰਜ FIR ਜਿਹੜੀ NDPS ਦਰਜ ਹੈਗੀ, ਇਹਦੇ ਬ੍ਰਦਰ ਤੇ ਵੀ ਚਾਰ FIR ਜਿਹੜੀ ਹੈ ਦਰਜ ਹੈ। ਇੱਥੇ ਜਿਹੜੇ ਕੰਸਰਨਡ ਮਹਿਕਮੇ ਜਿਹੜੇ ਹੈਗੇ, ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਜਿਹੜੇ ਅਫਸਰ ਸੀਗੇ, ਮੈਜਿਸਟ੍ਰੇਟਸ ਹੈਗੇ, ਤੇ ਇਹਦੇ ਇਲਾਵਾ ਜਿਹੜਾ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਵਾਸਤੇ ਪੁਲਿਸ ਹੈਗੀ ਉਹ ਮੌਜੂਦ ਹੈ।
ਸਰ, ਸਾਹਮਣੇ ਦੇਖੋ। ਕਿਹੜੇ ਕਿਹੜੇ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਠੀਕ ਹੈ, ਇਹਨਾਂ ਦੇ NDPS ਦੇ ਜਿਹੜੇ ਮਾਮਲੇ ਦਰਜ ਹੈ।
ਸਰ, ਲਗਾਤਾਰ
ਲਗਾਤਾਰ ਇਦਾਂ ਦੇ ਜਾਰੀ ਰਹਿਣਗੇ ਜਿਹੜੇ ਲੋਕਾਂ ਨੇ?
ਦੇਖੋ ਜੀ, ਇਹਦੇ ਚ ਬੜਾ ਸਟਿਕ ਹੈ ਕਿ ਕੰਸਰਨ ਮਹਿਕਮੇ ਵੱਲੋਂ ਜਿਹੜਾ ਸਾਨੂੰ ਜਦੋਂ ਵੀ ਇਸ ਸੰਬੰਧ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਆਏਗੀ, ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਕੀਤੀ ਜਾਏਗੀ।
ਸਰ, ਕਿੰਨੇ ਘਰ ਹੈਗੇ ਨੇ?
ਕਿੰਨੇ ਕਿੰਨੇ ਘਰਾਂ ਦੀ ਕਾਰਵਾਈ ਕੀਤੀ?
ਕਿੰਨੇ ਘਰ ਇੱਥੇ ਜਿਹੜੇ ਹੁਣ ਤੱਕ ਕਿੰਨੀਆਂ ਕਾਰਵਾਈਆਂ ਕੀਤੀਆਂ ਤੇ?
ਦੇਖੋ, ਹੁਣ ਤੱਕ ਅਸੀਂ ਜਿਹੜੇ ਸੱਤ ਸੱਤ ਕਾਰਵਾਈਆਂ ਹੈਗੀ ਜਿਹੜੇ ਕੰਸਰਨ ਮਹਿਕਮੇ ਵੱਲੋਂ ਹੈ ਉਹ ਕੀਤੀ ਗਈ ਹੈਗੀ, ਜਿਹਦੇ ਚ ਪੁਲਿਸ ਵਾਲਾ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਫੋਰਸ ਹੈ ਜਿਹੜੀ ਪ੍ਰੋਵਾਈਡ ਕੀਤੀ ਗਈ ਹੈ। ਤੁਹਾਨੂੰ ਪਤਾ ਹੈ ਕਿ ਇਹਦੇ ਚ ਜਿਹੜਾ ਹੈਗਾ ਪੁਲਿਸ ਦੇ ਦੁਆਰਾ ਜਿਹੜਾ ਇਹਨੇ ਤੇ ਤੁਹਾਨੂੰ ਵੀ ਇਸ ਸੰਬੰਧ ਵਿੱਚ ਹੈਗਾ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡਰੱਗਸ ਦੇ ਵਿੱਚ ਇਨਵੋਲਵ ਹੈਗੇ। ਇਸ ਕਰਕੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਪ੍ਰੋਪਰ ਜਿਹੜਾ ਪੁਲਿਸ ਦਾ ਜ਼ਾਬਤਾ ਇਨਸ਼ੋਰ ਕੀਤਾ।
ਸਰ, ਨਸ਼ੇ ਦੇ ਨਾਲ ਨਾਲ ਜਿਹੜੀ ਨਜਾਇਜ਼ ਨਜਾਇਜ਼ ਤੌਰ ਤੇ ਬਣਾਇਆ ਤਾਂ ਵੀ ਢਾਇਆ ਗਿਆ ਡੇਰਾ?
ਦੇਖੋ, ਉਹ ਤਾਂ ਕੰਸਰਨ ਮਹਿਕਮੇ ਤੋਂ ਤੁਸੀਂ ਜਿਹੜਾ ਹੈਗਾ ਉਹ ਉਹਦੇ ਜਵਾਬ ਦੇ ਕੰਸਰਨ ਮਹਿਕਮਾ।
ਸਰ, ਯੁੱਧ ਨਸ਼ਾ ਵਿਰੁੱਧ।
ਧੁੱਪ ਦਾ ਖਿਆਲ ਰੱਖੀ ਓਏ, ਧੁੱਪ ਦਾ ਖਿਆਲ ਰੱਖੀ। ਉਧਰ ਹੋ ਕੇ ਮਾਰ ਦੋਵੇਂ ਫੇਰ ਕੀ ਵਧੀਆ।
ਉਦਾਂ ਨਹੀਂ ਆਣੀ ਯਾਰ।
ਨਹੀਂ, ਉਹ ਪਰੇ ਹੋ ਜਾਣਾ, ਦੋਵੇਂ ਇਕੱਠੀਆਂ ਆਏ ਨਾ ਯਾਰ, ਥੋੜਾ ਜਿਹਾ ਉਧਰ ਹੋਇਆ।
ਨਹੀਂ ਆਣੀ ਯਾਰ, ਉਹ ਆ ਨਹੀਂ ਆਣਾ ਭਾ। ਰਹਿਣ ਦੋ, ਵਧੀਆ ਦੂਜਾ।